ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਤੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲਾ ਆ ਗਿਆ ਤੇ ਫੂਲਾ ਵਲਟੋਹੇ ਵਾਲਾ ਕਹਿ ਦਈਏ ਜਾਂ ਸ਼ੂਸ਼ਕ ਵਾਲਾ। ਜਾਨਵਰ ਇਹਨਾਂ ਕੋਲੇ ਸੱਜਣੋ ਅੱਜ ਮੰਡੀ ਬਣਾਈ ਬੈਠੇ ਆ ਘਰੇ ਹੀ। ਜਿਹੋ ਜੀ ਚੀਜ਼ ਚਾਹੀਦੀ ਹੋਈ ਉਹੋ ਜੀ ਮਿਲ ਜੂਗੀ। ਜੇ ਬੂਰੀ ਚਾਹੀਦੀ ਆ, ਨੀਲੀ ਚਾਹੀਦੀ ਆ, ਮੋਹਰਾ ਦੀ ਚਾਹੀਦੀ, ਮੀਣੀ ਚਾਹੀਦੀ ਆ, ਇਸ ਕਰਕੇ ਮੰਡੀ ਕਿਹਾ ਵੀ ਅਗਲਾ ਡਿਮਾਂਡ ਵਾਲੀ ਚੀਜ਼ ਲੈਣ ਲਈ ਮੰਡੀ ਪਹੁੰਚਦਾ ਵੀ ਯਾਰ ਆਪਾਂ ਮੀਣੀ ਲੈਣੀ ਆ ਜਾਂ ਬੂਰੀ ਲੈਣੀ ਤੇ ਮੰਡੀ ਚੱਲ ਗਏ। ਤੇ ਅੱਜ ਇਹ ਸਾਰੀਆਂ ਵੈਰਾਈਟੀਆਂ ਇਹਨਾਂ ਦੇ ਕੋਲੇ ਹਾਜ਼ਰ ਮਿਲਣਗੀਆਂ, ਭਾਅ ਸਾਰੇ ਮਿਲਣਗੇ, ਵੱਡੇ ਤੋਂ ਵੱਡੀ, ਛੋਟੀ ਤੋਂ ਛੋਟੀ।
ਵੱਡੀ ਤੋਂ ਵੱਡੀ ਮੈਂ। ਹਾਂ,
ਜਿਹੜੀ ਪਸੰਦ ਆ ਗਈ ਤਸੱਲੀ ਕਰ ਲਿਓ। ਇਹ ਤੁਹਾਡਾ ਵੱਡਾ ਧੰਨਵਾਦ ਆ। ਹਰ ਵੀਡੀਓ 'ਚ ਇਹਨਾਂ ਦੀ ਵੀ ਰਿਕੁਐਸਟ ਬੇਨਤੀ ਹੁੰਦੀ ਆ ਤੇ ਆਪਣੀ ਵੀ। ਆਹ ਝੋਟੀ ਵੀ ਸੂਣ ਵਾਲੀ ਆ, ਦੇਖਿਓ ਕਰਮ ਵਾਲੀ ਜਦੋਂ ਤਿਆਰ ਹੋਈ ਬਹੁਤ ਸ਼ਾਨਦਾਰ ਆ, ਲੇਵੇ ਭਾਂਡੇ ਵਾਲੀ। ਆਹ ਮੀਣੀ ਆ ਗਈ, ਬਰੀਕ ਚਮੜੀ ਦੀ, ਸੋਹਣੇ ਕੱਦ ਕਾਠ ਦੀ, ਚੰਗੇ ਪਿੱਠ ਪੁੜੇ ਦੀ ਬੂਰੀ ਆ ਗਈ। ਆਜੋ ਆਪਾਂ ਸੂਈ ਮਹਿ ਤੋਂ ਸ਼ੁਰੂ ਕਰੀਏ, ਅੱਗੇ ਅੱਗੇ ਫਿਰ ਤੋਰ ਤਾਰ ਕੇ ਵੇਹਣੇ ਆ ਤੇ ਰੇਟ ਰੂਟ ਪੁੱਛ ਗਏ ਇਹਨਾਂ ਤੋਂ ਕਿੰਨੇ ਕੁ ਕਰਦੇ ਆ ਸੱਜਣੋ, ਲਈਏ ਜਾਣਕਾਰੀ। ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬੜੀ ਕਿਰਪਾ ਕੁਲਦੀਪ ਸਿੰਘ, ਗੁਰੂ ਰਾਮਦਾਸ ਦੀ ਮਿਹਰ ਹੈ, ਐਨ ਚੜ੍ਹਦੀ ਕਲਾ।
ਚੜ੍ਹਦੀ ਕਲਾ? ਤੇ ਜੋੜੀ ਆ ਗਈ ਫਿਰ
ਆ
ਹਾਂਜੀ
ਹੈਂ
ਆਈ ਤਾਂ ਹੈ।
ਹਾਂਜੀ ਹਾਂਜੀ ਹਾਂਜੀ, ਓਕੇ ਜੀ,
ਫੂਲਾ ਸਿਆ ਓਕੇ ਰਿਪੋਰਟ ਆ ਨਾ ਜਾਵਾਂ?
ਹਾਂ, ਓਕੇ, ਪੂਰੀ ਓਕੇ।
ਓਕੇ।
ਅੱਜ ਤਾਂ ਪੂਰੀ ਮੰਡੀ ਬਣਾਈ ਬੈਠੇ ਮਿੱਤਰੋ ਘਰੇ।
ਆਹ ਨਹੀਂ, ਹੁਣ ਤਾਂ ਆਪਾਂ ਮੰਡੀਆਂ ਹੀ ਬਣਾਉਣੀਆਂ, ਸਾਰਾ ਸਿਆਲ ਅਸੀਂ ਕਰਨਾ।
ਅੱਛਾ, ਕਣਕ
ਆਹ
ਹਾਂਜੀ, ਬੀਜੀ
ਕੁਣਕ ਬੀਜ ਲਈ ਓਏ?
ਕਣਕ ਕੁਣਕ ਬੀਜ ਲਈ, ਮਹੀਂ ਚੰਗੀਆਂ ਹੀ ਲਿਆਇਆ ਕਰਨੀਆਂ।
ਗਈ।
ਮਾੜੀ ਨਾ ਲੈ ਵਿਕਣੀ ਨਹੀਂ।
ਆਹ ਹੁਣ ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ।
ਤੇ ਐਡਰੈਸ ਦੱਸਣਾ ਕਿ ਲੋੜ ਹੀ ਨਹੀਂ?
ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ, ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ।
ਇਹ ਤੇ ਕਰੇ ਸੰਪਰਕ
ਹਾਂ,
ਹਾਂਜੀ।
ਹੈ। ਨਹੀਂ ਹੱਸਿਆ ਹੀ ਆਪਦੇ ਨੰਬਰ ਦੇ ਨਾਂ ਤੇ ਹੈ ਨਾ।
ਆਹੋ ਆਹੋ।
ਨਹੀਂ ਨਹੀਂ, ਨੰਬਰ ਤੇ ਨਹੀਂ, ਜਿਸ ਤਰ੍ਹਾਂ ਅੱਗੇ ਤੁਸੀਂ ਆਂਦੇ ਹੁੰਦੇ ਖਬਰਾਂ ਦੇਣ ਵਾਲੇ ਆ ਗਏ ਆ, ਉਹ ਗੱਲ ਚਾਚੇ ਦਾ ਮੈਂ ਹੱਸਿਆ ਕਿ ਅੱਜ ਚਾਚਾ
ਹਾਂ,
ਨਹੀਂ, ਹੁਣ
ਖਬਰਾਂ ਦਿੰਦਾ।
ਆਏ।
ਮਾੜਾ ਜਿਹਾ ਬੁੱਗੇ ਨਾ ਸਰੀਰ ਸਹੀ ਜੋ ਹੋਇਆ।
ਹਾਂ
ਹਾਂ, ਸ਼ੁਕਰ ਆ ਰੱਬ ਦਾ।
ਆਹਾ, ਧੁੱਪ ਧੱਪ
ਹਾਂ, ਧੁੱਪ ਧੱਪ ਲੱਗੀ ਆ।
ਧੁੱਪ ਲੱਗੀ ਪਿੰਗਲੇ ਆ,
ਲੱਗੀ ਪਿੰਗਲੇ।
ਹਾਂਜੀ ਹਾਂਜੀ
ਖਾ ਖੂ ਲਿਆ ਕਰੋ
ਆਹ
ਹਾਂਜੀ। ਨਹੀਂ ਨਹੀਂ,
ਪੂਰਾ ਮਾਲ ਹੈ।
ਕੁਲਦੀਪ ਸਿੰਘ, ਸਿਰਾ ਮੈਂ ਹੀ ਲਿਆਂਦੀਆਂ ਸਿਰਾ ਹੈਂ।
ਆਂਦਾ ਨਹੀਂ, ਆਂਦਾ ਨਹੀਂ ਆਖੇ
ਇਹੋ ਜਿਹਾ ਕੰਮ ਨਹੀਂ ਕਰੀਦਾ।
ਆਹ ਖਾਣੀ ਨੀ ਗੀ,
ਹੈ।
ਨਾ ਨਾ, ਇਹੋ ਜਿਹਾ ਕੰਮ ਨਹੀਂ ਕਰਨਾ।
ਪੈਸਾ ਨਹੀਂ ਲਾਉਣਾ ਹੈ, ਪੈਸਾ ਸਾਂਭ ਕੇ ਹੀ ਰੱਖਣਾ।
ਹਾਂ ਹਾਂਜੀ,
ਬੁਰਸ਼ਟਾਂ ਤਾਂ ਇੱਕੋ ਜਿਹੀਆਂ ਲੈ ਆਏ ਆ, ਪੈਸਾ ਨਹੀਂ ਲਾਉਣਾ
ਆਹੋ, ਇਹ ਇਹ ਤਾਂ ਠੰਡ ਸਰੀਰ ਮਾੜੇ ਆ ਨੇ, ਹੁਣ ਕੀ ਕਰਗੇ।
ਰਹਿਣਾ ਇਕੱਠਿਆਂ ਦੇ ਇਕੱਠੇ।
ਗਰਮ।
ਹਾਂ, ਆਹ ਕਰ ਗਏ।
ਤੇ ਫਿਰ ਕਰੀਏ ਸ਼ੁਰੂ। ਇਹਦਾ ਕੀ ਹਿਸਾਬ ਆ?
ਇਹ ਕੁਲਦੀਪ ਸਿੰਘ ਤੀਜਾ ਸੂਆ ਮੈਂ ਸੂਈ ਆ, ਤੇ ਇਹਦੇ ਥੱਲੇ ਸੋਲਾਂ ਕਿਲੋ ਕੋਈ ਆਪਣੇ ਘਰੋਂ ਲੀਟਰਾਂ ਨਾਲ ਮਿਣ ਕੇ ਤੋਲ ਕੇ ਲੈ ਜੇ ਕੰਡੇ ਨਾਲ।
ਓਕੇ, ਠੀਕ ਆ।
ਆਹ ਦੁੱਧ ਮੈਂ ਦੇਊਗੀ ਵੀਹ ਕਿਲੋ, ਇੱਕੀ ਕਿਲੋ, ਪਰ ਆਪਾਂ ਸੋਲਾਂ ਕਿਲੋ ਦੀ ਗਾਰੰਟੀ ਦਾਂਗੇ ਜਿਹੜੇ ਅੱਜ ਮੌਜੂਦਾ।
ਕਿਆ ਬਾਤ।
ਇਹਦੇ ਥੱਲੇ ਚੌਥੇ ਦਿਨ ਦੀ ਸੂਈ ਮੈਂ ਥੱਲੇ, ਮਗਰ ਕੱਟਾ ਆ ਗਿਆ।
ਬੱਚਾ ਮਗਰ ਕੱਟਾ,
ਆਹ ਐਮ ਉਨੱਤੀ ਦਾ ਕੱਟਾ ਹੈ।
ਠੀਕ ਆ।
ਤੇ ਸੋਲਾਂ ਲੀਟਰ ਦੁੱਧ ਮੈਂ ਦਿਓਗੇ
ਸੋਲਾਂ ਕਿਲੋ ਮਿਣ ਕੇ ਦੇਣਾ ਆਪਾਂ ਉਤਰਾ ਨਾ ਕੇ, ਫੂਲਾ ਨਾਲ ਦੇਊ ਮਿਣ ਕੇ।
ਫੂਲਾ? ਅੱਛਾ
ਆ ਲੀਟਰ ਫੂਲਾ ਫੜੂਗਾ।
ਠੀਕ ਆ।
ਹਾਂ
ਤੇ ਜਿਹੜੀ ਇਹਦੇ ਫੋਟੋ ਚੱਲਦੀ ਕਿ ਨਹੀਂ?
ਹੈ ਫੋੜ ਆਉਂਦੀਆਂ ਇੱਕ ਦੋ ਧਾਰਾ, ਪੰਜਾਂ ਦਾ ਪਰਮੇਸ਼ਰ ਹੁੰਦਾ।
ਫੋਟ ਪੰਜਾਂ ਦਾ ਪਰਮੇਸ਼ਰ ਵਿਖਾ ਦਈਏ ਭੈਣਾਂ ਭਰਾਵਾਂ ਨੂੰ, ਹਨਾ?
ਆਹ ਹੈਗੀ ਮਾੜੀ ਜੀ ਆਇਆ ਵਿੱਚ ਘਰ ਆ ਥਾਂਦੇ,
ਰੋਕ ਫੂਲਾ ਸਿੰਘ ਗਾਂਹ ਚਕਾ ਇੱਕ ਪੈਰ ਹੋਰ।
ਇਹਦਾ ਨੁਸਕ ਕੋਈ ਨਹੀਂਗਾ।
ਠੀਕ ਆ।
ਦੋ ਕੁ ਧਾਰਾਂ ਆਉਂਦੀਆਂ ਕੁਲਦੀਪ।
ਤੇ ਆਹ ਵੇਖੋ ਸੱਜਣੋ, ਓਕੇ ਲੈ ਚੱਲ ਬਸ ਸਹੀ ਆ।
ਹਾਂ
ਸੋਲਾਂ ਲੀਟਰ ਪੈਠ ਪੁੜੇ ਦਾ ਕੋਈ ਊੜਾ ਬੰਨਾ ਨਹੀਂ, ਕੱਦ ਕਾਠ
ਸੋਲਾਂ ਕਿਲੋ ਕੁਲਦੀਪ, ਜਿਹੜਾ ਪੰਜਾਹ ਹਜ਼ਾਰ ਸਾਈ ਪਾ ਦੂ ਉਹਨੂੰ ਵੀਹ ਕਿਲੋ ਦੁੱਧ ਚਵਾ ਦਾਂਗੇ।
ਕਿਆ ਬਾਤ,
ਆਹ
ਬਹੁਤ ਚੰਗੀ ਮੈਂ ਆ ਸੱਜਣੋ।
ਇੱਕੀ ਬਾਈ ਕਿਲੋ ਇਹਨੇ ਦੂਜੇ ਸੂਏ ਦੁੱਧ ਦਿੱਤਾ ਕੁਲਦੀਪ ਸਿੰਘ ਝੋਟੀ ਨੇ, ਅਜੇ ਨੂੰ ਤੀਜਾ ਦਿਨ ਸੂਈ ਨੂੰ ਹੋਇਆ,
ਤਿੰਨਾਂ ਦਿਨਾਂ ਦੀ ਸੂਈ ਮਗਰ ਕੱਟਾ, ਊੜਾ ਬੰਨਾ ਕੋਈ ਨਹੀਂ, ਚੋਣ ਚਾਣ ਸੌ ਦੀ ਸੌ।
ਮਗਰ ਕੱਟਾ। ਆ ਚੋ ਚੋਣ ਤਾਂ ਗੱਲਾਂ ਹੀ ਪਰੇ, ਗਾੜ ਹੋਊ ਦੋ ਕਿਲੋ ਮੈਂ ਦੀ।
ਮੈਂ ਨਾ ਪਤਲੀ ਰੂੰ ਵਰਗੀ ਆ, ਐ ਕਾਗਜ਼ ਵਰਗੀ ਚਮੜੀ ਹੈ।
ਹਾਂ ਜਮਾਂ ਕੱਦ ਫੁੱਲੇ ਨੇੜੇ ਹੋ ਖਾਂ ਬਹੁਤ, ਹਾਂ ਫੁੱਲ ਕੱਦ ਕਾਠ ਵੇਲ ਦੀ ਆ।
ਕੱਦ ਦਾ ਬੜਾ ਵੱਡਾ ਤੇ ਬੇਲ ਕੱਦ ਕੋਈ ਮੈਂ ਇਹ ਨਕਾਤ ਨਹੀਂ ਕਰ ਸਕਦਾ ਆਪਣੇ ਘਰਾਂ ਨੂੰ।
ਠੀਕ ਆ।
ਹਾਂਜੀ ਬਹੁਤ ਚੰਗੀ, ਬਹੁਤ
ਥਣ ਥੁਣ ਦਾ ਸਾਈਜ਼ ਬਹੁਤ ਚੰਗਾ
ਬੜੀ ਦੁੱਧ ਨੂੰ ਵੀਰ ਜੀ ਖਰੀ ਹੈ,
ਹਨਾ।
ਕਿਤੇ ਭੂਰ ਨਹੀਂ, ਕਿਤੇ ਡੋਕਾ ਨਹੀਂ, ਮੈਂ ਇੱਕ ਛੋਈ ਕਿਤੇ ਗੱਲਾਂ ਹੀ ਪਰੇ।
ਬੜੀ ਖਰੀ।
ਰੇਟ
ਰੇਟ ਕੁਲਦੀਪ ਸਿੰਘ ਪਾਕਿਸਤਾਨ ਚ ਹੁੰਦੀ ਮੈਂ ਬਾਰਾਂ ਲੱਖ ਦੀ ਹੈ, ਪਾਕਿਸਤਾਨ ਚ ਮੈਂ ਬਾਰਾਂ ਲੱਖ ਆ, ਕਿਤੇ ਉਧਰ ਖੁੱਲਾ ਆਂਦਾ ਨੇ।
ਤੇਰਾ ਭਲਾ ਹੋ ਜੇ। ਪਾਕਿਸਤਾਨ ਚੱਲ ਗਏ ਫਿਰ ਆਪਾਂ, ਖੁੱਲ ਗਏ ਬਾਰਡਰ ਤੇ ਲੈ ਕੇ ਚੱਲ ਗਏ।
ਆ ਕੁਲਦੀਪ ਸਿੰਘ ਆਪਾਂ ਮੈਂ ਦੇਣੀ ਡੇਢ ਲੱਖ ਦੀ, ਉਹ ਚ ਪੰਜ ਹਜ਼ਾਰ ਮਾਨ ਕਰਨਾ ਆਏ ਭਰਾ ਦਾ।
ਕਰੂਗਾ ਫੂਲਾ ਲੱਗਾ ਹੀ ਬੋਲਣ ਕੁਛ ਨਾ ਕੁਛ।
ਨਹੀਂ,
ਚਾਚੇ ਕਰਨਾ ਜੋ ਕਰਨਾ।
ਕਿਉਂ
ਇੱਕ ਲੱਖ ਪੰਤਾਲੀ ਹਜ਼ਾਰ ਦੀ ਮੈਂ ਦੇਵਾਂਗੇ।
ਆ ਜਾਓ ਐ ਨੂੰ ਇੱਥੇ ਇੱਕ ਲੱਖ।
ਹਾਂ ਪੰਤਾਲੀ ਦੀ ਵੀਹ ਕਿਲੋ ਵਾਲੀ ਮੈਂ ਆਈ।
ਕਿਆ ਬਾਤ ਹੈ, ਬਹੁਤ ਚੰਗਾ ਲੇਵਾ ਭਾਂਡਾ।
ਹਾਂ ਬੜੀ ਚੰਗੀ ਕੁਲਦੀਪ ਸਿੰਘ, ਜਿਹਨੂੰ ਮੈਂ ਆਂਦੇ ਉਹ ਆ।
ਹਾਂ ਬਾਕੀ ਹੈ ਵੀ ਕਿਸੇ ਚੰਗੇ ਘਰਾਣੇ ਦੀ, ਮੈਂ ਤਾਂ ਦੁੱਧ ਕੱਢਦੀ ਆ।
ਆ ਚੰਗੀ
ਚੰਗੀ ਸਾਂਭੀ ਵੀਰ ਕਿਸੇ ਨੇ, ਜਿੰਨੇ ਵੀ ਸਾਂਭੀ ਆ।
ਸਾਂਭੀ ਵੀ ਟੀਕੇ ਟੂਕੇ ਵੀ ਕਿਸੇ ਚੰਗੇ ਦੀ ਹੋਊਗੀ।
ਚੰਗੀ ਚੰਗੀ ਮੈਂ
ਤੇ ਅੱਗੇ ਫੂਲਾ ਸਿਆਂ ਕਾਢਾ ਵੀ ਬਾਹਰ।
ਆ ਆ ਦੂਜਾ ਸੂਆ ਕੁਲਦੀਪ ਸਿੰਘ ਝੋਟੀ ਆ, ਪਰਸੋਂ ਦੀ ਸੂਈ ਤਗਾਲਾਂ ਦੀ, ਤੇਰਾਂ ਕਿਲੋ ਜੀ ਦਾ ਮਰਜ਼ੀ ਬੌਲਾ ਚੋ ਕੇ ਲੈ ਜੀ।
ਹਾਂ ਓਕੇ ਠੀਕ ਆ।
ਹਾਂ ਚੋਂ ਆ ਕਿਤੇ ਸੌ ਦੀ ਸੌ ਚੋਣ, ਅਠਾਰਾਂ ਕਿਲੋ ਦੀ ਗਰੰਟੀ ਦੇ ਦਾਂਗੇ।
ਪਰਸੋਂ ਦੀ ਸੂਈ ਤੇਰਾਂ, ਤੇਰਾ ਪਟਾ।
ਝੁੱਕੀ ਮੈਂ ਦਾ ਝੂਠ ਮਾਰਾਂਗੇ, ਸੂਈ ਮੈਂ ਤਾਂ ਚਵਾ ਕੇ ਦੇਣੀ ਆਪਾਂ।
ਹਾਂ ਚੋਣ ਸੌ ਦੀ ਸੌ, ਤਾਜੀ ਜਮਾ, ਪੈਠ ਪੁੜੇ ਦੀ ਬਾਹਲੀ ਨਿੱਗਰ ਆ।
ਹੈ ਬਹੁਤ ਹੀ ਚੰਗੀ ਕੁਲਦੀਪ ਸਿੰਘ,
ਕਿਆ ਬਾਤ ਆ, ਬਿਲਕੁਲ ਹੀ ਤਾਜੀ ਆ।
ਬਿਲਕੁਲ
ਕਿਆ ਬਾਤ ਆ, ਚੋਣ ਬਹੁਤ ਚੰਗਾ ਹੋਊਗਾ।
ਬੜੀ ਚੰਗੀ ਕੁਲਦੀਪ ਸਿੰਘ ਚੋਣ। ਮੈਂ ਜਾਤਕਾਂ ਨਹੀਂ ਤਾਂ ਆਪਾਂ ਧਾਰਾਂ ਮਰਾ ਦੇਣੀਆਂ।
ਨਿੱਗ ਨਿੱਗਰ ਨੁੱਗਰ ਬਹੁਤ ਆ ਹਨਾ।
ਆ ਇਹ ਚੱਡੇ ਦੀ ਮੈਂ ਦੁੱਧ ਦੇ ਦਿੰਦੀ ਹੁੰਦੀ
ਹਾਂ ਸਾਂਭੀ ਬਹੁਤ ਆ, ਮੁੱਠੀ ਵਾਲਾ ਦੂਹਰਾ ਥਾਂ ਲੱਗਾ।
ਆ,
ਕਿਆ ਬਾਤ ਆ।
ਕਿਤੇ ਇੱਕ ਧਾਰ ਦਾ ਵੀ ਨਹੀਂ ਫਰਕ, ਅਗਲੇ ਨਾਲ ਅਗਲਾ ਬਰਾਬਰ, ਮਗਰਲੇ ਨਾਲ ਮਗਰਲਾ।
ਠੀਕ ਆ। ਤੇ ਫੂਲਾ ਸਿਆਂ ਰੇਟ ਓਏ ਕਹਦੇ ਚਾਚਾ ਕਰੂ,
ਰੇਟ ਕਰਦੇ ਫੁੱਲਾਂ ਇਹਦਾ ਨਾ ਇੱਕ ਤੀਹ, ਇੱਕ ਪੰਜੀ ਚੋਂ ਇੱਕ ਬਾਈ ਦੀ ਮੈਂ ਆ ਨਾ ਹੋਣੀ ਆਪਣੀ, ਇੱਕ ਲੱਖ ਬਾਈ ਹਜ਼ਾਰ ਦੀ ਝੋਟੀ ਦੇਣੀ ਆ।
ਇਹਨੂੰ ਪਤਾ ਹੀ ਨਹੀਂ ਕਿੰਨੇ ਦੀ ਲਈ ਹੈ। ਇੱਕ ਲੱਖ ਤੇ ਬਾਈ ਹਜ਼ਾਰ ਦੀ ਜਿਹੜੀ ਦੇਣੀ ਆ। ਕਿਆ ਬਾਤ ਆ। ਅੱਗੇ ਨੀਲਾ
ਪਿਓਰ ਨੀਲੀ ਰਾਵੀ ਝੋਟੀ, ਬੜੀ ਠੰਡੀ ਧੀਰੀ।
ਹੈਂ, ਕੱਢ ਫੂਲਾ ਸਿਆਂ।
ਕਿਆ ਬਾਤ। ਸੂਆ ਦੂਜਾ,
ਸੂਆ ਦੂਜਾ, ਹਫਤੇ ਦੀ ਕੱਚੀ।
ਲੇਵਾ ਮਾਰੂ ਪਿੱਛੇ ਨੂੰ ਸਾਰਾ ਹੀ।
ਸਾਰਾ ਹੀ ਕੁਲਦੀਪ ਸਿੰਘ ਛਹਿਤ ਆਉਂਦਾ, ਛਹਿਤ
ਕਿਆ ਬਾਤ ਹੈ ਯਾਰ, ਵਿਰਲ ਵਰਲ ਬੜੀ ਲੱਗੀ ਝੋਟੀ।
ਪਿੱਠ ਪੁੜਾਵੇ
ਹਾਂ, ਆਹ ਝੋਟੀ ਦੁੱਧ ਦੇਊ, ਦੁੱਧ ਦੇਊ ਸੌ ਦਾ ਸੌ ਪਰਸੈਂਟ।
ਹੈ। ਦੁੱਧ ਪੰਦਰਾਂ ਕਿਲੋ ਦੀ ਗਰੰਟੀ ਕੋਈ ਲਿਖਾ ਕੇ ਲੈ ਜੇ।
ਹਾਂ, ਤੇਰਾਂ ਚੌਦਾਂ ਕਿਲੋ ਦੁੱਧ ਗਰੰਟੀ ਵਾਲਾ ਦੇ ਦੂ ਸੱਜਣੋ।
ਹਾਂ,
ਲੇਵਾ ਵੀ ਸਾਰਾ ਪਛਾਣ ਨੂੰ ਕੱਢੂਗੀ। ਅੱਖਾਂ ਦੋਨਾਂ 'ਚ ਹੈਗੇ ਨਾ ਨਿਸ਼ਾਨ?
ਆ ਦੋਨਾਂ ਚ ਦੋਨਾਂ ਚ।
ਠੀਕ ਆ, ਧੰਨਵਾਦ। ਬੜੇ ਚੰਗੇ ਪਿੱਠ ਪੁੜੇ ਦੀ ਆ ਸੱਜਣੋ। ਥਣ ਦੋ ਗੁਲਾਬੀ ਆ ਗਏ ਆ, ਚਾਰੇ ਪੈਰ ਧੋਤੇ ਹੋਏ ਆ ਕਰਮਾਂ ਵਾਲੀ ਦੇ। ਪੂਛ ਛੋਟੀ ਜੀ ਛੋਟੀ, ਬਾਕੀ ਇਹ ਹੈ ਬਣਤਰ ਹੀ ਇਹੋ ਜੀ ਆ, ਕੋਈ ਕਮੀ ਪੇਸ਼ੀ ਨਹੀਂ ਗੀ ਕਰਮਾਂ ਵਾਲੀ ਦੇ ਵਿੱਚ।
ਹਾਂ,
ਬਹੁਤ ਸੁੰਦਰ ਝੋਟੀ ਆ, ਬਰੀਕ ਚਮੜੀ ਦੀ ਆ। ਰੇਟ ਪੁੱਛ ਲਈਏ ਆਪਾਂ ਕੀ ਕਰਦੇ ਭਾਊ।
ਪਲੀ ਭਲਾਈ ਝੋਟੀ ਬਹੁਤ ਚੰਗੀ।
ਆ ਠਾਓ ਮੀਨੀ ਨੂੰ ਛੱਟੇ ਪਾਊ।
ਇਹਦਾ ਕੁਲਦੀਪ ਸਿੰਘ ਰੇਟ ਭਾਵੇਂ ਕਰੀ ਜੀਗੇ ਇੱਕ ਪੰਦਰਾਂ ਭਾਵੇਂ ਵੀਹ, ਇੱਕ ਲੱਖ ਦਸ ਹਜ਼ਾਰ ਦੀ ਦੇਣੀ।
ਇੱਕ ਲੱਖ ਤੇ ਦਸ ਹਜ਼ਾਰ ਦੀ।
ਦਸ ਹਜ਼ਾਰ ਦੀ ਝੋਟੀ, ਮਹਿੰਗੀ ਤੇ ਨਹੀਂ।
ਨਹੀਂ ਚੰਗੀ ਆ, ਕੋਈ ਮਾੜੀ ਨਹੀਂ।
ਹਾਂ
ਇਹਦਾ ਰੇਟ ਬਿਲਕੁਲ ਸਹੀ ਕੀਤਾ ਜੀ, ਟਿਕਾਣੇ ਵਾਲਾ।
ਹਾਂ, ਟਿਕਾਣੇ ਵਾਲਾ। ਆ ਬੂਰੀ ਆ, ਦੂਜਾ ਸੂਆ ਝੋਟੀ,
ਬੂਰੀ ਵੀ ਲਈ ਬੈਠੇ ਆ ਕੀ
ਮੈਂ ਨਾ ਬੂਰੀ ਵੇਖੋ ਵੀਰ ਜੀ ਕਰਾਣਾ
ਹੈਂ।
ਪਿਓਰ ਨੀਲੀ ਰਾਵੀ, ਚੌਂਕ ਚੌਂ ਪੈਰਾਂ ਤੇ ਨਿਸ਼ਾਨ,
ਐ ਕਾਗਜ਼ ਵਰਗੀ।
ਹਾਂ,
ਟੇਢਾ ਕੱਟ ਵੇ ਅੱਗੋਂ।
ਕਿਆ ਦਿਨ ਲੈਂਦੀ ਆ।
ਦਿਨ ਲੈ ਜੂ ਵੇਖ ਨਾੜਾਂ ਚੱਡੇ ਤੇ ਕੁਲਦੀਪ ਸਿੰਘ ਵਿਖਾਵੇ।
ਹਾਂ, ਤੇ ਜਿਹੜੀ ਨੀਲੀ ਰਾਵੀ ਆਪਾਂ ਤੋੜ ਕੇ ਵਿਖਾਈ, ਭਾਰ ਪਿੱਛੇ ਦੀ ਗਾਰੰਟੀ ਆ ਨਾ?
ਇਹ ਸਾਰੀਆਂ ਮਹੀਂ ਦੀ ਪਿੱਛੇ ਦੀ ਗਾਰੰਟੀ ਆ।
ਸਾਰੀਆਂ ਮਹੀਂ ਦੀ ਵੀਰ ਜੀ, ਸਾਰੀਆਂ ਦੀ।
ਓਕੇ ਓਕੇ। ਥਾਣਾ ਥੋਣਾ ਅਗਲਾ ਥਾਣ ਇੱਥੇ ਆ ਕੇ ਵੇਖ ਲੈ,
ਆ ਪਿੱਛਾ ਮਾਰੇ ਵੀਡੀਓ ਪਾ ਕੇ ਮੈਂ ਵਾ ਆ ਥਣਾ ਦੀ ਆਪਦੇ ਉਹਨਾਂ ਦੇ ਘਰ ਦੀ ਸਾਡੀ ਗਾਰੰਟੀ ਜਿਹੜਾ ਮੈਂ ਲੈ।
ਉੱਤਰ ਦੀ ਟੈਪਲੇ ਬਾਹਲੀ ਲੰਮੀ ਨਾ ਗਾਰੰਟੀ ਦਿਆ ਕਰੋ।
ਆਹ ਨਹੀਂ ਨਹੀਂ ਉੱਤਰਦੀ।
ਵੇਲ ਬਹੁਤ ਆ, ਨਿੱਗਰ ਬਹੁਤ ਆ, ਜੰਮੀ ਪਲੀ ਜਿਵੇਂ ਕਹਿ ਦਈਏ ਨਾ। ਸੂਲ 'ਚ ਵੀ ਨਿਸ਼ਾਨ ਆ ਸੱਜਣੋ।
ਚਾਰੇ ਪੈਰ ਧੋਤੇ।
ਇਹ ਸੂਆ ਕਿਹੜਾ ਫੂਲਾ ਸਿਆ?
ਦੂਜਾ ਤੀਜਾ ਹੀ
ਇਹ ਵੀਰ ਜੀ ਭਾਵੇਂ ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਆਪਦੇ ਹਿਸਾਬ ਨਾਲ ਲਾਵੇ।
ਠੀਕ ਆ, ਪਰ ਦੁੱਧ ਦੇ ਦੂ?
ਦੁੱਧ ਮੈਂ ਪੰਦਰਾਂ ਕਿਲੋ ਲਿਖਾ ਕੇ ਲੈ ਜੇ ਕੋਈ।
ਠੀਕ ਆ। ਬਾਕੀ ਜੰਮੀ ਪਲੀ ਦਾ ਬਹੁਤ ਆ,
ਜੰਮੀ ਪਲੀ ਬੜੀ।
ਟਿੱਪਣ ਟੁੱਪਣ ਓਕੇ ਆ।
ਮੈਂ ਨਾ ਕਿਤੇ ਕੁਲਦੀਪ ਸਿੰਘ ਰੂ ਵਰਗੀ ਪੋਲੀ ਤੇ
ਹੂੰ, ਬਣੂਗੀ ਚੰਗੀ, ਦਿਨ ਦਸ ਲੈ ਜੂ।
ਬਣੂ ਚੰਗੀ। ਇਧਰ ਆ ਨਾੜਾਂ ਵੇਖ ਚੱਡੇ ਤੇ ਦੋਵਾਂ ਪਾਸੇ ਕਿੰਨੀਆਂ ਐ ਬੀਲੀ ਘਰ ਆ ਉਸ ਦਾ ਵੀ ਵੇ।
ਹਾਂ ਵਾਕਿਆ ਹੀ ਨਹੀਂ ਦੇ ਦੂਗੀ ਦੁੱਧ, ਬਿਜਲੀ ਘਰ ਹੀ ਆ, ਹਜੇ ਤਾਂ ਕੱਚੀ ਆ ਹਨਾ।
ਅਜੇ ਮੈਂ ਕੱਚੀ ਸ਼ਾਇਦ ਆਉਂਦਾ ਅਜੇ
ਹਾਂ, ਹਜੇ ਤੈਨੂੰ ਭੂਰਾ ਵੀ ਵਾਈ ਤਾਂ ਹੀ ਨਹੀਂ ਸੂਣ ਵਾਲੀ।
ਨਾ। ਇਧਰ
ਇਹ ਹੋ ਸਕਦਾ ਦਿਨ ਪੰਦਰਾਂ ਵੀ ਲੈ ਜੇ ਤਾਂ ਲੈ ਜੇ ਭਾਊ।
ਬੜੀ ਬਣੂ ਵੀਰ ਜੀ।
ਜੇ ਕੁਲਦੀਪ ਸਿੰਘ ਪੰਦਰਾਂ ਲੈ ਗਈ ਤੇ ਮੈਂ ਦੋ ਲੱਖ ਦੀ, ਅੱਜ ਮੈਂ ਇੱਕ ਵੀਹ ਦੀ,
ਹਾਂ, ਅੱਜ ਕਰੋਗੇ ਕੁਛ ਕਿ ਹੁਣ ਬਸ?
ਇੱਕ ਪੰਦਰਾਂ ਦੀ, ਇੱਕ ਪੰਦਰਾਂ ਦੀ ਆਣਾ।
ਬਸ ਠੀਕ ਠੀਕ ਆ, ਕੋਈ ਨਹੀਂ, ਓਕੇ ਆ। ਤਿਆਰੀ ਦੇ ਵਿੱਚ ਵੇਖਾਂਗੇ ਮੈਂ ਕੀ ਕਰਦੀ ਇਹ।
ਆ
ਤੇ ਮੀਨੋ
ਮੀਨੀ ਦੂਜਾ ਸੂਆ ਟੁੱਕੀ।
ਸਿੰਘ ਹਿਲਦੇ ਫੁੱਲ?
ਨਹੀਂ ਸਿੰਘ ਨਹੀਂ ਹਿਲਦੇ ਐਵੇਂ
ਨਹੀਂ ਸਿੰਘ ਨਹੀਂ ਹਲਦੇ।
ਓਕੇ, ਕੋਈ ਚੱਕਰ ਨਹੀਂ।
ਗਲਤ ਗੱਲ।
ਊਂ ਮੀਣੀ ਆ, ਪਰ ਮੈਂ ਦੁੱਧ ਵਾਲੀ ਮੀਣੀ ਵੀ।
ਉਂਝ ਮੀਨੀ ਆ ਤੇ ਚੌ ਚੌਗੀ ਆ ਦੰਦਾਂ ਤੋਂ।
ਆਏ ਹਾਏ, ਸੂਆ ਦੂਜਾ।
ਸੂਆ ਦੂਜਾ। ਕੱਦ ਵੇ
ਕਿਆ ਬਾਤ ਆ ਯਾਰ, ਕਿਆ ਬਾਤ ਆ। ਮੀਣੀਆਂ ਦੇ ਸ਼ਕੀਨਾਂ ਲਈ ਖਾਸ ਆ ਮੈਂ।
ਕੁਲਦੀਪ ਸਿੰਘ ਮੈਂ ਦੁੱਧ ਦੇ ਜੂਗੀ।
ਹਾਂ ਦੇ ਦੂਗੀ। ਫੂਲੇ ਨੂੰ ਪੁੱਛ ਕੇ ਕਿੰਨਾ ਦੇ ਦੂ?
ਦੁੱਧ ਵੀਰੇ ਚੌਦਾਂ ਪੰਦਰਾਂ ਲੀਟਰ ਤੇ ਕਰੂਗੀ, ਜਿੱਡਾ ਕੱਦ ਕਾਠ ਆ, ਇਹਦੋਂ ਘੱਟ ਹੁਣ ਕੀ ਕਰੂਗੀ?
ਠੀਕ ਆ, ਓਕੇ।
ਫੁੱਲ ਵੱਡੀ ਝੋਟੀ ਆ।
ਨਹੀਂ ਚੰਗੀ ਬਰੀਕ ਚਮੜੀ ਦੀ, ਚੰਗੇ ਪਿੱਠ ਪੁੜੇ ਦੀ ਆ। ਬਾਕੀ ਬਾਪੂ ਬੈਠਾ, ਇਹਨੂੰ ਪੁੱਛ ਲਈਏ, ਇਹ ਵੀ ਪੁਰਾਣਾ ਘਲਾਟ ਗਿਆ, ਸਿੰਗਾਂ ਤੇ ਖੋ ਲਾ ਕੇ ਮਾੜਾ ਜਿਹਾ ਦੱਸ ਦਿੰਦਾ ਵੀ ਇਹ ਤੇਲ ਦਿੱਤਾ ਹੋਇਆ ਮੈਂ ਇਹਨੂੰ ਕਿ ਨਹੀਂ।
ਹਾਂ ਆ
ਇਹ ਭਾਲਾ ਕਿ ਸਾਈਡ ਜੀ ਕਰ ਗਈ ਆ? ਇਹ ਬਹਿ ਗਈ ਹੁਣ।
ਨਹੀਂ ਨਹੀਂ ਭਾਲੇ ਭਾਲੇ ਬਾਈ ਕੀ ਭਾਲੇ ਆਵੇ ਐਦਾ ਬੈਠੀ ਕੁਲਦੀਪ ਸਿੰਘ।
ਬੈਠੀ ਬੁੱਠੀ ਤੁਹਾਡੇ ਸਾਹਮਣੇ।
ਹਾਂ ਤਾਂ ਨਹੀਂ ਤਾਂ ਪਹਿਲਾਂ ਪੱਧਰ ਸੀ, ਮੈਂ ਵੀ ਕਹੀ ਨਾ ਮੈਂ।
ਪੱਧਰ ਹੀ ਪੱਧਰ ਆਵੇ ਇੱਧਰ ਭਾਲੇ ਆ ਮੜੀ,
ਹਾਂ ਸੱਜਣੋ ਬਹੁਤ ਪੱਧਰ ਸੀਗੀ, ਮੈਂ ਪਹਿਲਾਂ ਖੜੀ ਵੇਖੀ।
ਭਾਲੇ ਆ ਮੜੀ ਜੀ। ਮੈਂ ਲੋਲੀ ਪੋਲੀ ਬੜੀ ਕੁਲਦੀਪ ਸਿੰਘ
ਓਕੇ ਓਕੇ। ਹਾਂ ਥਣਾ ਥੁਣਾ ਲੋ ਬੇਫਿਕਰੀ, ਛੈਤ ਭਾਰ ਪਿੱਛੇ ਵੱਲੋਂ
ਵਾਹ ਬੇਫਿਕਰੀ। ਸ਼ਾਇਦ ਸ਼ਾਇਦ ਇੱਕੋ ਜਿਹਾ ਉਹ ਹੈ ਗਰੰਟੀ।
ਫੁੱਲ। ਰੇਟ ਫੂਲਾ
ਰੇਟ ਇਹਦਾ ਕੁਲਦੀਪ ਸਿੰਘ ਇੱਕ ਦਸ ਇੱਕ ਪੰਜ ਦੀ ਆਣਾ,
ਜਾਇਜ਼ ਕਰ ਲੋ, ਜਾਇਜ਼ ਕਰ ਲੋ ਥੋੜਾ ਜਿਹਾ।
ਇੱਕ ਪੰਜ ਦੀ ਆਣਾ,
ਹੋਰ ਕੋਈ ਮਾਰੋ ਦੋ ਸੱਟਾਂ ਪਛਾਂ ਨੂੰ
ਇੱਕ ਲੱਖ ਤਿੰਨ ਹਜ਼ਾਰ ਦੀ ਦੇ ਦਿਆਂਗੇ।
ਮਾਰੋ ਹੋਰ।
ਲੱਖ ਪੂਰੇ ਦੀ ਹੋ ਗਈ ਯਾਰ।
ਹੈਂ
ਵੇਖੀ ਲੱਖ ਪੂਰੇ ਦੀ ਹੋ ਜੂ ਦੀ
ਧੱਕਾ ਨਹੀਂ ਨਹੀਂ
ਓ ਚਾਚਾ ਨਹੀਂ ਯਾਰ, ਪੂਰਾ ਧੱਕਾ ਹੋਣ ਡਿਆ ਹੀ ਕਹਿੰਦਾ ਮੁੰਡਾ ਲੈ
ਉਹਦੀ। ਹਾਂ
ਚਾਰ ਕੋ ਨਹੀਂ ਜੋ ਚਾਚੇ ਕਹਿਤਾ ਠੀਕ।
ਚੱਲ ਇੱਕ ਲੱਖ ਦੀ ਦੇ ਦਾਂਗੇ, ਲੱਖ ਦੀ ਛੋਟ ਹੀ ਕਰਾਂਗੇ ਵਿੱਚੋਂ।
ਜੋ ਚਾਚੇ ਕਹਿਤਾ। ਛੋੜ ਛੋੜ, ਇਹ ਦਵਾਈ ਹੈ ਕਿਸੇ ਨੂੰ ਆਪਾਂ ਤਾਂ।
ਹਾਂ ਹਾਂ
ਹੋਰ ਧੰਨਵਾਦ, ਦੇ ਦਿਆਂਗੇ। ਓਕੇ ਆ ਝੋਟੀ ਪੂਰੇ ਲੱਖ ਦੀ।
ਹਾਂ
ਆਹ ਕੱਟੀ ਵੀ ਚੰਗੀ ਹੈ ਨਾ ਭਾਊ,
ਆ ਇਹ ਪਹਿਲਾ ਸੂਆ।
ਬੜੀ ਵੀਰ ਜੀ, ਇਹਦਾ ਸੋਨਾ ਵਾ, ਜਿਸ ਤਰ੍ਹਾਂ ਆਖਦੇ ਨਾ ਸੋਨਾ
ਵਿਰਲ ਵਰਲੇ। ਹਾਂ ਸੋਨਾ ਜੀਬੀ ਚ ਪਾ ਕੇ ਜਾਣਾ ਤੇ ਕੂੜਾ ਟਰਾਲੀ ਚ।
ਹੈ ਨਾ।
ਹਾਂ
ਕਿਆ ਬਾਤ, ਉਹ ਚੀਜ਼ ਆ। ਹੈ ਨੇ ਵਾਕਈ ਯਾਰ ਬੜਾ ਥਾਂ ਥਾਂ ਲੱਗਾ ਗੁੱਲ।
ਹਾਂਜੀ,
ਸੱਜਣੋ ਹਾਸਾ ਹਾਸਾ ਰਿਹਾ ਪਰ ਝੋਟੀ ਝੋਟੀ ਆ, ਕੋਈ ਸ਼ੱਕ ਨਹੀਂ।
ਝੋਟੀ ਝੋਟੀ ਆ, ਨਿੱਕਾ ਸਿੰਘ ਵੇਖੋ।
ਸਾਰੇ ਯਾਰ ਦੂਜੇ ਸੂਏ ਵਾਲੇ ਹਨਾ, ਵੀ ਜਿਵੇਂ ਥਣ ਦਾ ਸਾਈਜ਼ ਲਾ ਲਈਏ, ਓਕੇ ਰਿਪੋਰਟਾਂ ਹੀ ਆ।
ਹਾਂ ਹਾਂ ਹਾਂਜੀ ਹਾਂਜੀ,
ਕਿਆ ਬਾਤ ਆ ਯਾਰ।
ਸਿੰਘ ਵੇਖੋ ਕਿੱਡਾ ਨਿੱਕਾ,
ਪਰੇ ਬਣੀ
ਮੈਂ ਨਾ ਯਾਰ ਥੱਲਿਓਂ ਵੀ ਬੜੀ,
ਮੁੰਦਰੀ ਮੁੰਦਰੀ।
ਮੁੰਦਰੀ ਸਿੰਘ।
ਹਾਂ ਥੱਲਿਓਂ ਵੀ ਜ਼ਬਰ ਆ,
ਹਾਂ
ਹਾਂ ਥੱਲਿਓਂ ਵੇਖ ਕਿੱਡੀ
ਆਪਦੇ ਵੈਦ ਦੇ ਵੈਦ ਦੇ ਹਿਸਾਬ ਨਾਲ ਫੁੱਲ ਬਣੀ ਫਿਰਦੀ ਆ।
ਫੁੱਲ ਫੁੱਲ।
ਜਿਵੇਂ ਪਹਿਲਾਂ ਨਾ ਲੇਵਾ ਦੂਜੇ ਸੂਏ ਵਾਲਾ
ਹਾਂ
ਹੋਰ
ਮੀਣੀ ਜਿੰਨਾ ਲੇਵਾ ਬਣਾਈ ਬੜੇ ਰਮਾਨ ਨਾਲ।
ਦੁੱਧ ਦਸ ਗਿਆਰਾਂ ਕਿਲੋ ਚ ਵਾਜੂਗੀ। ਹਾਂ
ਇਹਦਾ
ਇਹਦਾ ਕੁਲਦੀਪ ਸਿੰਘ ਇੱਕ ਲੱਖ ਪੰਜ।
ਇੱਕ ਲੱਖ ਤੇ ਪੰਜ।
ਹਾਂ ਲੱਖ ਦੀ ਇਹ ਵੀ ਆਣਾ
ਸੱਟੋ ਸੂਈਆਂ, ਸੱਟੋ ਸੂਈਆਂ ਹੋਰ
ਨਹੀਂ, ਇਹ ਲੱਖ ਦੀ ਆਣਾ।
ਛੱਡ ਦਿਓ, ਹੈ ਨੱਪ ਦਿਓ ਹੈਂਡ ਬ੍ਰੇਕ ਨੱਪ
ਦਸ ਫੁੱਲਿਆ
ਦੋ ਦੋ ਹਜ਼ਾਰ ਹੋਰ ਮਾਨਤਾਨ ਕਰ ਦਾਂਗੇ, ਅਠਾਨਵੇਂ ਹਜ਼ਾਰ ਦੀ ਦੇ ਦਾਂਗੇ।
ਦਿਓ। ਕਿੰਨੇ ਚੋਂ? ਨੱਬੇ ਚੋਂ ਦੋ ਹਜ਼ਾਰ ਮਾਨ।
ਨਹੀਂ, ਨੱਬੇ ਦੋ ਹਜ਼ਾਰ ਕੌਣ ਦਊਗਾ, ਤੁਹਾਨੂੰ ਪਤਾ ਆਪਾਂ ਨੂੰ ਨਹੀਂ ਬਾਹਰ ਦੇਣੀ ਕਿਸੇ ਨੇ।
ਹਾਂ ਕਿਉਂ ਭਾਊ ਜੀ,
ਅਠਾਨਵੇਂ ਹਜ਼ਾਰ ਦੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਕਿਉਂ ਐ ਆਉਂਦੇ ਟਿਕਾਣੇ?
ਹਾਂ
ਠੀਕ ਆ, ਓਕੇ ਆ।
ਪਚਾਨਵੇਂ ਦੀ ਦੇ ਦਾਂਗੇ। ਆਪਾਂ ਨਹੀਂ ਕਦੀ ਕੁਲਦੀਪ ਸਿੰਘ ਗਾਹਕ ਮੁੜਨ ਦਿੱਤਾ।
ਹਾਂ ਇਹ ਗੱਲ ਤਾਂ ਹੀ ਵਿਕ ਜਾਂਦੀਆਂ
ਆਹ
ਇੱਕ ਆ ਮੁਫਤੋਂ ਮੁਫਤੀ ਵਾਲਾ ਪਾ ਆ ਗਿਆ।
ਮੁਫਤ।
ਵੀ ਕੋਈ ਸੱਜਣ ਹਨਾ।
ਹਾਂਜੀ,
ਹਾਂ
ਪਰ ਇੱਕ ਗੱਲ ਹੀ, ਮੈਂ ਸੰਭੀ ਘੱਟ ਆ ਤੇ ਮੈਂ ਬੜੀ ਸੀ
ਹੈਗੀ ਥੋੜੀ ਲੱਸੀ ਹੈ।
ਹਾਂ ਮੈਂ ਇਹਨਾਂ ਦੇ
ਹਾਂਜੀ ਹਾਂਜੀ,
ਹਨਾ।
ਘਰ ਦੇ ਹੀ ਕਲ ਇਹ ਭੁੱਲੇ ਗਏ।
ਕਿਹਨਾਂ ਦੇ? ਅੱਛਾ
ਹਾਂ
ਨਹੀਂ ਹੱਸਣ ਦਿਆ, ਮਜ਼ਾਕ ਕਰਦਾ।
ਘਰੇ ਮੱਝ ਆਪਾਂ ਰੱਖੀ ਨਹੀਂ ਕੋਈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਓਕੇ। ਮੈਂ ਚੰਗੀ ਹੀ ਸੰਭੀ ਘੱਟ ਆ ਵਿਚਾਰੀ।
ਹਾਂਜੀ ਹਾਂਜੀ।
ਚੱਲ ਸੂਆ ਸਾਵਾ ਭੈਣ ਭਰਾ ਆਪੇ ਲਾ ਲੈਣੀ ਯਾਰ।
ਤੇ ਵੀਰ ਜੀ ਆਪਦੇ ਹਿਸਾਬ ਨਾਲ ਕੋਈ ਗੈਸ ਲਾਵੇ, ਇਹ ਨਹੀਂ ਆਪਾਂ ਆਖੀਏ ਤੀਜਾ, ਅਗਲਾ ਆਖੇ ਸਤਵਾਂ ਵਾ, ਆਪਾਂ ਕਿਸੇ ਦੇ ਨਾਲ ਜਿੱਦਦੇ ਨਹੀਂ ਗੇ।
ਹਾਂ ਵਾਕਈ ਕੋਈ ਸ਼ੱਕ ਨਹੀਂ।
ਬਸ ਹੈਗੀ ਲੱਸੀ ਆ ਬਸ, ਹੋਰ ਕੋਈ ਗੱਲ।
ਨੇ ਜਾਤ ਵਾਲੀ ਹੀ ਮੱਝ ਤਾਂ ਸੰਭੀ ਹੁੰਦੀ, ਦੁੱਧ ਦਿੰਦੀ ਬਾਰਾਂ ਤੇਰਾਂ ਕਿਲੋ। ਮੈਂ
ਹਾਂਜੀ ਹਾਂਜੀ। ਹੁਣ ਵੀ ਬਾਰਾਂ ਤੇਰਾਂ
ਦਸ ਦਿੱਤੀ ਹੈ ਬੜਾ।
ਤਾਂ ਹੀ ਦਿੱਤੀ ਆ ਭਾ ਜਿਹੜਾ ਕਰ ਦੇਣਾ ਅੱਜ ਆਪਾਂ
ਤਾਂ ਥੋੜਾ
ਹਾਂ,
ਭਾ
ਪਾ ਸੱਤਰ ਹਜ਼ਾਰ ਕੁਲਦੀਪ ਸਿੰਘ।
ਸੱਤਰ ਹਜ਼ਾਰ ਦੀ ਦੇ ਦੇਣੀ ਅੱਜ,
ਹੂੰ
ਸੱਤਰ ਹਜ਼ਾਰ ਦੀ,
ਨਹੀਂ ਕਰ ਦਿਓ ਥੋੜਾ ਬਹੁਤਾ ਯਾਰ,
ਅਠਾਹਠ ਹਜ਼ਾਰ ਦੀ ਦੇ ਦਿਆਂਗੇ ਹੁਣ।
ਕਰ ਦਿਓ ਯਾਰ, ਕਿਰਾਇਆ ਭਾੜਾ ਹੀ ਪੈਣਾ ਅਗਲੇ ਨੂੰ।
ਪੈਂਹਠ ਹਜ਼ਾਰ ਦੀ ਆਣਾ ਹੀ, ਦੋ ਸੌ ਛੋੜ।
ਹੂੰ ਫੂਲਾ ਵੇਂਦਾ ਹਜੇ ਵੀ ਯਾਰ ਕਸੂਤਾ।
ਨਹੀਂ ਵੇਖਣਾ ਤੁਸੀਂ ਵੀ ਸਿਆਣੇ, ਵੇਖ ਲਓ ਹੁਣ,
ਬੋਲਾ ਬੋਲੇ ਨੂੰ ਪਤਾ।
ਅੱਛਾ, ਫੂਲਾ ਦਾ ਵਿਚਾਰਾ ਦਿਲ ਛੱਡ ਜਾਂਦਾ ਜੋ ਸੱਟ ਮਾਰੀ ਦੀ ਪਛਾਣ ਹਨਾ।
ਹਾਂ
ਇਹ ਹੁਣ ਘੱਟ ਤੁਹਾਨੂੰ ਪਤਾ ਬਾਹਰੋਂ ਬਾਹ ਹੁੰਦਾ ਹੀ ਆ।
ਲੈ ਵੀ ਸੱਜਣੋ, ਇਹ ਤੁਹਾਨੂੰ ਵਲਟੋਹੇ ਨਗਰ ਦੇ ਵਿੱਚੋਂ ਜਿਹੜੇ ਐਨੀਮਲ ਭਾਊ ਸੁਖਦੇਵ ਤੇ ਫੂਲੇ ਕੋਲੇ ਸੀਗੇ, ਇਹਨਾਂ ਦਾ ਲੇਖਾ ਜੋਖਾ ਲੈ ਕੇ ਦਿੱਤਾ। ਆਹ ਝੋਟੀ ਵੀ ਬੇਫਿਕਰੀ ਵਾਲੀ ਆ, ਬਹੁਤ ਸ਼ਾਨਦਾਰ ਆ। ਇਹ ਕਹਿਤੀ ਪਚਾਨਵੇਂ ਹਜ਼ਾਰ ਦੀ ਹਨਾ, ਆਹ ਪੂਰੇ ਲੱਖ ਦੀ ਮੀਨੋ।
ਹਾਂ ਹਾਂ,
ਦੇਖੋ ਇਹ ਵੀ ਕਰਮ ਵਾਲੀ ਨੂੰ ਬਹੁਤ ਸੋਹਣਾ ਕੱਦ ਕਾਠ ਲੱਗਾ। ਫੇਰ ਅੰਦਾਜ਼ੇ ਲਾ ਲਓ, ਬੜੇ ਖੁੱਲ ਕੇ ਝੋਟੀ ਨੇ ਸੂਣਾ, ਬਹੁਤ ਸੋਹਣਾ ਲੇਵਾ ਤਿਆਰ ਕਰ ਜੂਗੀ ਕਰਮਾਂ ਵਾਲੀ। ਆਹ ਸਾਈਡ ਆ ਜਿਹੜੀ ਇਹਦੀ ਬੇਫਿਕਰੀ ਆ, ਕਿਉਂਕਿ ਇਹ ਬਹਿ ਕੇ ਉੱਠੀ ਆ, ਪਹਿਲਾਂ ਸਾਫ਼ ਸੀ ਜਮਾਂ। ਬੂਰੀ ਤੁਸੀਂ ਸਮਝਣਾ ਖਰੀਦ ਸਕਦੇ ਆ। ਓਕੇ ਰਿਪੋਰਟ, ਨਿੱਗਰ ਨੁੱਗਰ ਫੁੱਲ ਆ, ਮੈਂ ਦਿਨ ਜ਼ਰੂਰ ਲੈਂਦੀ ਆ। ਨੀਲੀ ਰਾਵੀ ਬੇਫਿਕਰੀ ਵਾਲੀ ਆ ਸੱਜਣੋ ਜਮਾਂ ਹੀ। ਇਹ ਇੱਕ ਦਸ ਦੀ ਨੀਲੀ ਹਨਾ, ਬਹੁਤ ਸ਼ਾਨਦਾਰ ਝੋਟੀ ਇਹ ਵੀ ਭਾਊ।
ਇਹ ਇੱਕ ਦਸ ਦੀ, ਦਸ ਦੀ। ਹਾਂ, ਬੜੀ ਚੰਗੀ।
ਤੇ ਆਹ ਕਹਿਤੀ ਸੀਗੀ
ਇੱਕ ਬਾਈ ਦੀ।
ਬਾਰਾਂ ਕਿਲੋ ਦੁੱਧ ਹਨਾ, ਤਾਜੀ ਸੂਈ ਬੌਲੇ ਚ ਹੀ ਆ।
ਹਾਂ, ਬੌਲੇ ਚ।
ਓਕੇ, ਇੱਕ ਬਾਈ।
ਇੱਕ ਬਾਈ,
ਤੇ ਆਹ ਕਹਿਤੀ ਇੱਕ ਪੰਤਾਲੀ।
ਇੱਕ ਪੰਤਾਲੀ।
ਇਹਦਾ ਫਿਰ ਟਰੱਕ ਹੀ ਆ ਹਨਾ, ਰੇਲ ਤੇ ਗੱਡੀ ਦੇ ਇੰਜਨ ਜੱਡੀ ਮੈਂ ਹੀ ਆ।
ਰੇਲ ਦੀ ਗੱਡੀ ਦੀ।
ਲੈ ਵੀ ਸੱਜਣੋ, ਮਗਰ ਅਰਜਨ ਦਾ ਕੱਟਾ ਮਾਲਕਾਂ ਨੇ ਦੱਸਿਆ ਇਹਨਾਂ ਨੂੰ, ਬਾਕੀ ਤੁਸੀਂ ਆਪੇ ਵੇਖਿਓ। ਆਹ ਦੇਖੋ, ਬਹੁਤ ਚੰਗੇ ਢਾਂਚੇ ਦੀ ਤੇ ਬੜੇ ਚੰਗੇ ਲੇਵੇ ਭਾਂਡੇ ਦੀ ਮੈਂ ਸੀ। ਇਹ ਭਾਊ ਸੁਖਦੇਵ ਹਰਾਂ ਕੋਲੇ ਸੀ ਐਨੀਮਲ ਵਿਕਰੀ ਵਾਲੇ। ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ, ਤੁਹਾਡਾ ਵੱਡਾ ਧੰਨਵਾਦ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।